ਮਾਝੇ ਵਿੱਚ ਤੇ ਮਲਵਈ ਦੇ ਵਿੱਚ ਬੋਲਣ ਵਾਲੇ ਕੁਝ ਸ਼ਬਦ ਦੱਸਦਾ। ਮਲਵਈ ਕਹਿੰਦੇ ਆ ਬਾਈ ਜੀ, ਮਾਝੇ ਵਾਲੇ ਕਹਿੰਦੇ ਭਾਊ। ਮਲਵਈ ਕਹਿੰਦੇ ਸਾਡਾ, ਮਾਝੇ ਵਾਲੇ ਕਹਿੰਦੇ ਹਾਡਾ। ਮਲਵਈ ਕਹਿੰਦੇ ਆ ਨੇੜੇ, ਮਾਝੇ ਵਾਲੇ ਕਹਿੰਦੇ ਆ ਲਾਗੇ। ਮਲਵਈ ਕਹਿੰਦੇ ਜੀ ਮਖਿਆਲ, ਮਾਝੇ ਵਾਲੇ ਕਹਿੰਦੇ ਜੀ ਸ਼ਹਿਦ। ਮਲਵਈ ਕਹਿੰਦੇ ਆ ਪਾਗਲ ਤੇ ਮਾਝੇ ਵਾਲੇ ਕਹਿੰਦੇ ਸ਼ੁਦਾਈ। ਮਲਵਈ ਕਹਿੰਦੇ ਕਹਿੰਦੇ ਤੇ ਮਾਝੇ ਵਾਲੇ ਕਹਿੰਦੇ ਆਂਹਦੇ। ਮਲਵਈ ਕਹਿੰਦੇ ਆ ਪੈਸੇ ਤੇ ਮਾਝੇ ਵਾਲੇ ਕਹਿੰਦੇ ਪੈਹੇ। ਮਲਵਈ ਕਹਿੰਦੇ ਜਵਾਕ ਤੇ ਮਾਝੇ ਵਾਲੇ ਕਹਿੰਦੇ ਨਿਆਣੇ। ਮਲਵਈ ਕਹਿੰਦੇ ਖੜ੍ਹ ਜਾ ਤੇ ਮਾਝੇ ਵਾਲੇ ਕਹਿੰਦੇ ਖਲੋ ਜਾ। ਮਲਵਈ ਕਹਿੰਦੇ ਆ ਖਾਜ ਤੇ ਮਾਝੇ ਵਾਲੇ ਕਹਿੰਦੇ ਖੁਰਕ। ਮਲਵਈ ਕਹਿੰਦੇ ਆ ਰੋਕਾ ਤੇ ਮਾਝੇ ਵਾਲੇ ਕਹਿੰਦੇ ਠਾਕਾ। ਮਲਵਈ ਕਹਿੰਦੇ ਬੀਹੀ ਤੇ ਮਾਝੇ ਵਾਲੇ ਕਹਿੰਦੇ ਗਲੀ। ਮਲਵਈ ਕਹਿੰਦੇ ਆ ਬੁਲਬੁਲਾ ਤੇ ਮਾਝੇ ਵਾਲੇ ਕਹਿੰਦੇ ਭਕਾਨਾ। ਮਲਵਈ ਕਹਿੰਦੇ ਆ ਬਾਰ ਤੇ ਮਾਝੇ ਵਾਲੇ ਕਹਿੰਦੇ ਬੂਹਾ। ਮਲਵਈ ਕਹਿੰਦੇ ਆ ਕਰਦੇ, ਕਰਦੇ ਆਂ ਤੇ ਮਾਝੇ ਵਾਲੇ ਕਹਿੰਦੇ ਆ ਕਰਨ ਡਏ ਆਂ। ਧੰਨਵਾਦ ਦੋਸਤੋ।